ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਪਾਂ ਇੱਕ ਬਰੀਜਾ ਗੱਡੀ ਦੀ ਵੀਡੀਓ ਪਾਈ ਸੀ ਤੇ ਉਹ ਗੱਡੀ ਹੈ ਜਿਹੜੀ ਸੇਲ ਹੋ ਚੁੱਕੀ ਹੈ। ਤੇ ਦੂਸਰੀ ਬੇਨਤੀ ਸਾਰੇ ਭਰਾਵਾਂ ਨੂੰ ਹੈ, ਜਿਨ੍ਹਾਂ ਨੇ ਗੱਡੀ ਲੈਣੀ ਹੈ ਜਾਂ ਵੇਚਣੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਆਪਣਾ ਨੰਬਰ ਜ਼ਰੂਰ ਦੱਸ ਦਿਆ ਕਰੋ। ਤੇ ਆਪਣਾ ਨੰਬਰ ਹੈ ਵੀਰ ਜੀ ਸਤਾਸੀ ਜ਼ੀਰੋ ਪਚਾਸੀ ਛਿਆਹਠ ਦੋ ਸੌ ਪੰਜਾਹ। ਜਾਂ ਲੈਣੀ ਹੈ ਗੱਡੀ ਜਾਂ ਵੇਚਣੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਜਿੰਨੀਆਂ ਵੀ ਆਪਾਂ ਵੀਡੀਓ ਪਾਉਂਦੇ ਆ ਗੱਡੀਆਂ ਦੀਆਂ, ਸਾਧਨ ਦੀ, ਕਿਸੇ ਦੀ, ਮੋਟਰਸਾਈਕਲ ਹੋ ਗਿਆ, ਗੱਡੀਆਂ ਹੋ ਗਈਆਂ, ਇਹ ਘਰੇ ਖੜੀਆਂ ਹੀ ਗੱਡੀਆਂ ਹੁੰਦੀਆਂ ਨੇ। ਉਹ ਬਰੀਜਾ ਗੱਡੀ ਜਿਹੜੀ ਵਿਕੀ ਹੈ, ਉਹ ਵੀ ਘਰੇ ਖੜੀ ਸੀ ਗੱਡੀ, ਜਿਹੜੇ ਵੀਰ ਲੈ ਕੇ ਗਏ ਨੇ। ਤੇ ਹੁਣ ਇੱਕ ਬੇਨਤੀ ਆ ਸਾਰਿਆਂ ਨੂੰ, ਜੇ ਕਿਸੇ ਦੇ ਘਰੇ ਬੈਗਨਰ ਗੱਡੀ ਖੜੀ ਹੈ ਜਾਂ ਅਲਟੋ ਖੜੀ ਹੈ, ਵੀ ਸਵਾ ਕੁ ਲੱਖ ਦੇ ਵਿੱਚ ਹੋਵੇ, ਡੇਢ ਲੱਖ ਦੇ ਵਿੱਚ ਹੋਵੇ, ਸਵਾ ਕੁ ਲੱਖ ਦੇ ਵਿੱਚ ਬੈਗਨਰ ਹੋ ਗਈ, ਅਲਟੋ ਹੋ ਗਈ ਜਾਂ ਸੈਂਟਰੋ ਹੋ ਗਈ ਗੱਡੀ, ਤੇ ਤੁਸੀਂ ਜਰੂਰ ਮੈਨੂੰ ਫੋਨ ਜਰੂਰ ਕਰਿਓ, ਫੋਟੋਆਂ ਪਾ ਦਿਓ ਗੱਡੀ ਦੀਆਂ, ਘਰੇ ਬੈਠੇ ਤੁਹਾਡੀ ਗੱਡੀ ਵਿਕਾ ਦਾਂਗੇ ਰੇਟ ਦੇ ਵਿੱਚ। ਰੇਟ ਓਨਾ ਕੁ ਪਾਇਓ ਜਿੰਨਾ ਕੁ ਤੁਹਾਨੂੰ ਪੜਤਾ ਖਾ ਜੇ। ਸਾਰੇ ਵੀਰਾਂ ਨੂੰ ਇਹ ਰਿਕੁਐਸਟ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਕਈ ਵੀਰਾਂ ਦੇ ਫੋਨ ਆਏ ਨੇ ਜਿਹੜੇ ਉਹ ਕਹਿ ਦਿੰਦੇ ਨੇ, ਵੀਰ ਜੀ ਸਾਨੂੰ ਦੱਸ ਦਿਓ, ਕਿਉਂਕਿ ਫੋਨ ਇੰਨੇ ਆਉਂਦੇ ਨੇ ਵੀ ਸਾਰੇ ਅਟੈਂਡ ਨਹੀਂ ਹੁੰਦੇ ਫੋਨ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਰੇਕ ਵੀਡੀਓ ਜਦੋਂ ਵੀ ਕੋਈ ਆਪਾਂ ਗੱਡੀ ਦੀ ਵੀਡੀਓ ਪਾਉਨੇ ਆ, ਤੁਹਾਡੇ ਤੱਕ ਪਹੁੰਚ ਜਾ ਕਰੂਗੀ ਉਸੇ ਟਾਈਮ। ਤੁਸੀਂ ਮੈਂ ਨੰਬਰ ਵੀ ਅਗਲੇ ਦਾ ਹੀ ਪਾਉਣਾਗਾ, ਜਿਹਦੀ ਗੱਡੀ ਹੁੰਦੀ ਆ ਨਾ, ਉਸੇ ਵੀਰ ਦਾ ਹੀ ਨੰਬਰ ਪਾਇਆ ਜਾਂਦਾ ਵੀਡੀਓ ਦੇ ਵਿੱਚ, ਉਹਦੇ ਨਾਲ ਸਿੱਧਾ ਸੰਪਰਕ ਕਰ ਲਓ। ਜਿੰਨੀ ਕੁ ਗੱਲ ਵੀਡੀਓ ਦੇ ਵਿੱਚ ਕਹੀ ਹੁੰਦੀ ਹੈ ਗੱਡੀ ਬਾਰੇ, ਉਨੀ ਕੁ ਤੁਹਾਨੂੰ ਮਿਲਦੀ ਹੈ ਗੱਡੀ ਦੇ ਵਿੱਚ, ਇਹ ਨਹੀਂ ਵੀ ਵਧਾ ਵਧਾ ਘਟਾ ਕੇ ਕਹੀ ਜਾਂਦੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ, ਬੜੀ ਸਪੋਰਟ ਕੀਤੀ ਤੁਸੀਂ। ਸੋ ਜਰੂਰ ਇਹ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਿਓ। ਧੰਨਵਾਦ ਜੀ ਸਾਰਿਆਂ ਦਾ।